ਲਾਉਣਾ।
ਠੀਕ ਹੈ ਜੀ।
ਆਪਾਂ ਹਿੱਕ ਥਾਪੜ ਕੇ ਕਹਿ ਸਕਦੇ ਹਾਂ ਵੀ 212 ਜਿਹੜਾ ਸਾਡਾ ਮੌੜ ਮੰਡੀ ਏਰੀਆ ਆ ਗਿਆ ਨਾ, ਬਹੁਤ ਵਧੀਆ ਝੋਨਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਚੱਲੀਏ ਵੀ ਆਪਾਂ ਜੇ ਗੱਲ ਕਰੀਏ ਪਾਣੀ ਦੀ ਤਾਂ ਆਪਾਂ ਨੂੰ ਪਾਣੀ ਦੀ ਸਮੱਸਿਆ ਉੱਥੇ ਪਤੀ ਆ, ਜ਼ਿਆਦਾ ਮਾੜਾ ਪਾਣੀ ਹੈ, ਠੀਕ ਹੈ ਨਾ।
ਹਾਂ, ਜ਼ਿਆਦਾ ਹੈ ਜੀ, ਮਾੜਾ ਪਾਣੀ ਹੈ ਜੀ। ਹਾਂਜੀ ਹਾਂਜੀ।
212 ਕਿੰਨੇ ਚਿਰ ਤੋਂ ਲਾਉਂਦੇ ਹੋ?
200।
ਚੰਗੀ ਆ, ਇਹ ਮੰਨ ਕੇ ਚੱਲ ਵੀ 1.5 ਨੰਬਰ ਪਾਣੀ ਤੇ ਵੀ ਹੁੰਦੀ ਆ।
ਹਾਂ, ਚੰਗੀ ਹੈ ਜੀ। ਹਾਂਜੀ, ਹੁੰਦੀ ਹੈ ਜੀ, ਵਧੀਆ।
ਹਾਂ, ਹੈ ਨਾ, ਗਰਮ ਪਾਣੀ ਮੈਂ ਕੈਪਟੀਆਂ ਕੂਪਟੀਆਂ ਵਾਲਾ ਉਹ ਤੇ ਮੰਨਦੀ ਆ।
ਹਾਂਜੀ।
ਬਾਕੀ ਅੱਛਾ,
ਪਹਿਲਾਂ 12 ਲਾਉਂਦੇ ਰਹੇ ਜੀ, ਵਧੀਆ ਵੈਰਾਈਟੀ ਜੀ। ਫਿਰ ਅਸੀਂ Super 212 ਲਾਇਆ ਜੀ ਪਿਛਲੇ ਸਾਲ, ਉਹ ਵੀ ਵਧੀਆ ਨਿਕਲੇ ਜੀ।
ਹਾਂਜੀ, ਉਹ ਵੀ ਗੱਲ ਆ ਜਿਹੜੀ ਉਹ ਸਹੀ ਕਿ ਉਹ ਸਾਰੀ ਸੰਗਤ ਬੈਠੇ, ਠੀਕ ਹੈ ਨਾ ਭਰਾ ਮੇਰੇ, ਕਿਉਂਕਿ
ਨਹੀਂ, ਸਹੀ ਸਹੀ ਜੀ।
ਸਾਡੇ ਤਾਂ ਮਾੜਾ ਹੀ ਪਾਣੀ ਹੈ ਜੀ।
ਪਤਾ ਚੱਕਰ ਕੀ ਆ, ਆਪਾਂ 80-80 ਹਜ਼ਾਰ ਠੇਕੇ ਤੋਂ ਭਰਦੇ ਨੇ, ਜੇ ਕਿਸੇ ਨੂੰ ਮਾੜਾ ਵੀ ਲਵਾ ਦਾਂਗੇ ਨਾ ਤੇ ਉਹ ਚੰਗਾ ਨਹੀਂ, ਅਗਲਾ 6 ਮਹੀਨੇ ਗਾਲਾਂ ਕੱਢੂ ਆਪਾਂ ਨੂੰ।
ਹਾਂਜੀ, ਨਹੀਂ ਠੀਕ ਹੈ ਜੀ।
ਆਪਣਾ ਪਿੰਡ ਜੀ ਕਿਹੜਾ ਲਾਉਂਦੇ 212 ਜੀ?
ਵਿਰਕ ਕਲਾਂ ਬਾਈ ਜੀ। ਹਾਂਜੀ, ਮੈਨੂੰ 10 ਸਾਲ ਹੋ ਗਏ ਲਗਾਤਾਰ, ਪਿਛਲੀ ਵਾਰੀ ਨਹੀਂ ਲਾਇਆ 212, ਪਿਛਲੀ ਵਾਰੀ 28 ਪੀ 67 ਲਾਇਆ ਸੀ, ਉਹਨੇ ਕੰਨਾਂ ਨੂੰ ਹੱਥ ਲਵਾ ਦਿੱਤਾ ਕਿ ਪਹਿਲੀ ਚ ਜਾ ਕੇ ਰੱਖ ਲਿਆ।
ਅੱਛਾ, ਉਹ ਡਿੱਗਦੀ ਆ, ਉਹਦਾ ਸਾਡੇ ਵੀ ਕਮਾਈ ਵਾਲੇ ਨੂੰ ਕੰਨਾਂ ਨੂੰ ਹੱਥ ਲਵਾਉਂਦੀ ਆ।
ਹਾਂ, ਉਹ ਫਿਰ।
ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਗਿੱਦੜਬਾਹੇ ਖੜੇ ਆ ਜੀ ਪੰਜਾਬ ਸੀਡ ਵਾਲਿਆਂ ਦੇ, ਜਿਹੜੇ ਪੰਜਾਬ ਵਾਲੇ ਬੀਜ ਬੀਜਦੇ ਆ, ਜਿਹੜੇ ਮੰਨ ਕੇ ਚੱਲੋ ਵੀ 212 ਦੇ ਜਨਮਦਾਤਾ ਗਾ। ਜਿਹੜੀ ਜੋ 212 CR ਆ, ਇੱਕ ਸੁਪਰ ਹੈ ਜੀ, ਇੱਕ ਗੱਲੀ ਹੈ ਨਾ।
ਇੱਕ ਕੱਲੀ ਸੀ।
ਤੇ ਆਪਣੇ ਨਾਲ ਬਾਈ ਰਾਜ ਵੀ ਆ, ਤੇ ਦੱਸਣ ਦੀ ਲੋੜ ਨਹੀਂ ਬਾਈ, ਵਾਲੀਬਾਲ ਦਾ ਬਹੁਤ ਵੱਡਾ ਸਟਾਰ ਰਿਹਾ, ਤੇ ਹੁਣ ਵੀ ਵਾਲੀਬਾਲ ਕੁੱਟਦੇ ਹੋ?
ਬਹੁਤ ਤਾਂ ਥੋੜਾ ਬਹੁਤ ਟਾਈਮ।
ਥੋੜਾ ਉਮਰ ਟੱਪ ਗਈ, ਚਿੱਟੇ ਆ ਗਏ ਨਾ, ਹਨਾ।
ਹਾਂ, ਥੋੜਾ ਉਮਰ ਦੇ ਹਿਸਾਬ ਨਾਲ। ਇਹ ਚਿੱਟੇ ਨਹੀਂ, ਕਬੀਲਦਾਰੀਆਂ ਨਹੀਂ ਵਧੀਆਂ, ਚਿੱਟੇ ਤਾਂ ਉਹ ਨਹੀਂ ਲੈਂਦੇ ਆ।
ਅੱਛਾ, ਤੇ ਬਾਈ ਆਪਾਂ 212 ਬਾਰੇ ਗੱਲ ਕਰਦੇ ਆਂ।
ਹਾਂਜੀ ਹਾਂਜੀ।
ਮੈਂ ਵੀ 212 ਲਾਉਣਾ, ਆਪਾਂ ਹਿੱਕ ਥਾਪੜ ਕੇ ਕਹਿ ਸਕਦੇ ਹਾਂ ਵੀ 212 ਜਿਹੜਾ ਸਾਡਾ ਮੌੜ ਮੰਡੀ ਏਰੀਆ ਆ ਗਿਆ ਨਾ, ਬਹੁਤ ਵਧੀਆ ਝੋਨਾ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ।
ਇਹ 212 ਦੇ ਵਿੱਚ ਵੀ ਦੋ ਵੈਰਾਈਟੀਆਂ।
ਹਾਂ, ਇੱਕ ਤਾਂ ਜਿਹੜਾ 2016 ਤੋਂ ਅਸੀਂ ਸਭ ਤੋਂ ਪਹਿਲਾਂ CR 212 ਆਇਆ ਜੀ, ਫਿਰ 2018 ਦੇ ਵਿੱਚ ਅਸੀਂ ਸੁਪਰ CR 212 ਦਿੱਤਾ।
ਹਾਂ ਹਾਂ, ਜਿਹੜਾ ਸੁਪਰ ਕਰਿਆ ਇਹਦੇ 'ਚ ਕੀ ਫਰਕ ਪਿਆ?
ਸੁਪਰ ਦਾ ਇੱਕ ਤਾਂ ਹਫ਼ਤਾ ਟਾਈਮ ਪੀਰੀਅਡ ਉਦੋਂ ਘੱਟ ਹੈ ਜੀ, 2-3 ਇੰਚ ਦਾ ਹਾਈਟ ਦਾ ਫਰਕ ਹੈ, ਤੇ ਫੰਗਸ ਦੀ ਕੋਈ ਬਿਮਾਰੀ ਨਹੀਂ ਹੁੰਦੀ।
ਅੱਛਾ ਅੱਛਾ, ਨਹੀਂ ਫੰਗਸ ਦੀ ਕੋਈ ਬਿਮਾਰੀ ਨਹੀਂ। ਇਹ ਗੱਲਾਂ ਜਿਹੜੀਆਂ ਸਹੀ ਆ ਉਹ ਸਹੀ ਕਹਿਣੀਆਂ ਪੈਣਗੀਆਂ ਨਾ।
ਹਾਂ ਹਾਂਜੀ ਹਾਂ।
ਇਹ ਮੈਂ ਦੇਖਿਆ ਵੀ ਇਹਨਾਂ ਦੇ 'ਚ ਜ਼ਿਆਦਾ ਰੇਹ ਵੀ ਨਹੀਂ ਮਾਫ ਹੈਗੀ ਹੈ ਨਾ ਇਹਨੂੰ,
ਨਹੀਂ, 2 2.25 ਕਿੱਟੇ ਬਹੁਤ ਹੈ ਜੀ।
ਜਿਵੇਂ ਅਸੀਂ 2.5 3.25 ਤੱਕ ਵਾਈ ਨਾ ਜ਼ਿਆਦੇ ਆ।
ਨਹੀਂ, ਜ਼ਿਆਦਾ ਹੈ।
ਪਿਛਲੀ ਵਾਰ ਤੁਸੀਂ ਮੇਰੇ ਕੋਲੇ ਆਏ ਵੀ ਝੋਨਾ ਲੈ ਕੇ ਦੇਖ ਕੇ ਆਏ ਸੀ ਝੋਨਾ, ਥੋੜਾ ਝੋਨਾ ਜਿਹੜਾ ਤੁਸੀਂ ਕਹਿੰਦੇ ਨੇ ਵੀ ਇਹ ਟੌਪ ਨਿਕਲੂ, ਉਹ ਥੋੜਾ ਡਿੱਗ ਪਿਆ ਸੀਗਾ।
ਹਾਂਜੀ, ਆ ਦੇਖ ਕੇ ਆਏ, ਦੇਖ ਕੇ ਆਏ, ਹਾਂ ਹਾਂ,
ਡਿੱਗਣ ਦਾ ਮਤਲਬ ਕਿ ਪਹਿਲਾਂ ਜੰਤਰ ਜੁੰਤਰ ਵਾਜ ਤੇ ਰੇਹ ਜ਼ਿਆਦਾ ਪਈ।
ਉਹਦਾ ਕਰ।
ਤੇ ਸੰਗਤ ਆਪਣੇ ਕੋਲੇ ਆਈ ਹੋਈ ਹੈ ਜੀ, ਜਿਹੜੇ ਮੇਰੇ ਭਰਾ 212 ਲਾਉਂਦੇ ਆ ਜੀ ਉਹ ਹੱਥ ਖੜਾ ਜ਼ਰੂਰ ਕਰਿਓ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਜੀ।
ਹਾਂਜੀ।
ਇੱਧਰਲੇ ਪਾਸੇ ਕੈਮਰਾ ਘੁਮਾ ਲਓ ਜੀ, ਆਜੋ ਜੀ, ਤੁਸੀਂ ਨਾਲ ਹੀ ਆਜੋ ਜੀ। ਤੇ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਆ ਜੀ?
ਲਹਿਰੀ ਹੈ ਜੀ, ਤਲਵੰਡੀ ਸਾਬੂ।
ਲਹਿਰੀ, ਤਲਵੰਡੀ ਸਾਬੋ, ਮਾਨਸਾ ਨਾ ਬਠਿੰਡਾ।
ਹਾਂ ਹਾਂਜੀ, ਨਾ ਬਠਿੰਡਾ ਜੀ, ਬਠਿੰਡਾ।
ਬਠਿੰਡਾ। ਤੇ ਮੰਨ ਕੇ ਚੱਲੀਏ ਵੀ ਆਪਾਂ ਜੇ ਗੱਲ ਕਰੀਏ ਪਾਣੀ ਦੀ ਤਾਂ ਆਪਾਂ ਨੂੰ ਪਾਣੀ ਦੀ ਸਮੱਸਿਆ ਉੱਥੇ ਪਤੀ ਆ, ਜ਼ਿਆਦਾ ਮਾੜਾ ਪਾਣੀ ਹੈ, ਠੀਕ ਹੈ ਨਾ।
ਹਾਂ, ਜ਼ਿਆਦਾ ਹੈ ਜੀ, ਮਾੜਾ ਪਾਣੀ ਹੈ ਜੀ। ਹਾਂਜੀ ਹਾਂਜੀ।
212 ਕਿੰਨੇ ਚਿਰ ਤੋਂ ਲਾਉਂਦੇ ਹੋ?
212 ਦਾ ਪਹਿਲਾਂ ਛੱਡਤਾ ਸੀਗਾ ਜੀ ਅਸੀਂ।
ਅੱਛਾ ਅੱਛਾ, 28 ਵੀ 67 ਲਾਉਣ ਲੱਗ ਗਏ ਹੋਗੇ।
ਅਸੀਂ ਲਾਉਣ ਲੱਗੇ ਹਾਈਬ੍ਰਿਡ ਜੀ, ਸਾਡੇ ਹੁੰਦਾ ਨਹੀਂ ਸੀਗਾ। ਹੁਣ ਦੁਬਾਰੇ ਅੱਜ, ਹਾਂ, ਹੁਣ ਅੱਜ ਦੁਬਾਰੇ ਲੈ ਕੇ ਗਏ ਵੀ ਜੀ 212।
ਅੱਛਾ ਜੀ, 212 212 ਚੰਗੀ ਆ, ਇਹ ਮੰਨ ਕੇ ਚੱਲ ਵੀ 1.5 ਨੰਬਰ ਪਾਣੀ ਤੇ ਵੀ ਹੁੰਦੀ ਆ।
ਹਾਂ, ਚੰਗੀ ਹੈ ਜੀ। ਹਾਂਜੀ, ਹੁੰਦੀ ਹੈ ਜੀ, ਵਧੀਆ।
ਹਾਂ, ਹੈ ਨਾ, ਗਰਮ ਪਾਣੀ ਮੈਂ ਕੈਪਟੀਆਂ ਕੂਪਟੀਆਂ ਵਾਲਾ ਉਹ ਤੇ ਮੰਨਦੀ ਆ।
ਹਾਂਜੀ
ਬਾਕੀ ਐਂਡ ਤੱਕ ਹਰਾ ਕਚਾਰ ਰਹਿੰਦਾ ਝੋਨਾ।
ਹਾਂ, ਵਧੀਆ ਜੀ।
ਠੀਕ ਹੈ ਜੀ। ਤੇ ਆਪਣਾ ਕਿਹੜਾ ਪਿੰਡ ਆ ਬਾਈ ਜੀ?
ਲਹਿਰੀ ਹੈ ਜੀ।
ਤੁਹਾਡਾ ਵੀ ਲਹਿਰੀ ਹੈ ਜੀ?
ਹਾਂਜੀ।
ਤੇ ਤੁਸੀਂ ਵੀ ਲਾਉਂਦੇ ਹੋ 212 ਕੇ ਵਿੱਚ ਦੀ ਛੱਡਤਾ ਸੀ ਕੰਮ?
ਹਾਂਜੀ, ਨਹੀਂ, ਕੱਲਾ ਪਹਿਲਾਂ 12 ਲਾਉਂਦੇ ਰਹੇ ਜੀ।
ਅੱਛਾ।
ਵਧੀਆ ਵੈਰਾਈਟੀ ਜੀ। ਫਿਰ ਅਸੀਂ Super 212 ਲਾਇਆ ਜੀ ਪਿਛਲੇ ਸਾਲ, ਉਹ ਵੀ ਵਧੀਆ ਨਿਕਲੇ ਜੀ।
ਹਾਂਜੀ ਹਾਂਜੀ, ਉਹ ਵੀ ਵਧੀਆ ਨਿਕਲੀ ਆ। ਇਹ ਬਾਈਆਂ ਦੇ ਨਾ ਜਿਹੜਾ ਮੇਨ ਗੱਲ ਆ ਵੀ ਇਹ ਬਠਿੰਡੇ ਵਾਲੇ ਸਾਡੇ ਐਂਡ ਵਾਲੇ ਪਿੰਡ ਆ ਗਏ, ਹਰਿਆਣੇ ਦੇ ਨਾਲ ਅਟੈਚ ਹੋ ਗਏ, ਵੀ ਮੰਨ ਕੇ ਚੱਲ ਲਹਿਰੀ ਤੋਂ ਗਾਹਾਂ ਸੂਰਤ ਸਟਾਰਟ ਹੋ ਜਾਂਦਾ ਸ਼ਾਇਦ, ਹਨਾ?
ਹਾਂ, ਨਰਮ ਪਾਣੀ ਦਾ ਵੀ ਵੈਰਾਈਟੀ ਚੰਗੀ ਹੁੰਦੀ ਹੈ ਜੀ।
ਨਰਮ ਪਾਣੀ ਦੀ ਵੈਰਾਈਟੀ ਚੰਗੀ ਹੈ ਨਾ ਵੀਰ?
ਹਾਂਜੀ।
ਜਿਹੜੇ ਗੱਲ ਆ ਜਿਹੜੀ ਉਹ ਸਹੀ ਕਿਉਂ, ਸਾਰੀ ਸੰਗਤ ਬੈਠੇ, ਠੀਕ ਹੈ ਨਾ ਭਰਾ ਮੇਰੇ?
ਨਹੀਂ, ਸਹੀ ਸਹੀ ਗੱਲ।
ਕਿਉਂਕਿ ਪਤਾ ਚੱਕਰ ਕੀ ਆ, ਆਪਾਂ 80-80 ਹਜ਼ਾਰ ਠੇਕੇ ਤੋਂ ਭਰਦੇ ਨੇ, ਜੇ ਕਿਸੇ ਨੂੰ ਮਾੜਾ ਵੀ ਲਵਾ ਦਾਂਗੇ ਨਾ ਤੇ ਉਹ ਚੰਗਾ ਨਹੀਂ, ਅਗਲਾ 6 ਮਹੀਨੇ ਗਾਲਾਂ ਕੱਢੂ ਆਪਾਂ ਨੂੰ।
ਹਾਂਜੀ। ਨਹੀਂ, ਠੀਕ ਹੈ ਜੀ।
ਆਪਣਾ ਪਿੰਡ ਜੀ ਕਿਹੜਾ ਲਾਉਂਦੇ 212 ਜੀ?
ਵਿਰਕ ਕਲਾਂ ਬਾਈ ਜੀ। ਹਾਂਜੀ, ਮੈਨੂੰ 10 ਸਾਲ ਹੋ ਗਏ ਲਗਾਤਾਰ, ਪਿਛਲੀ ਵਾਰੀ ਨਹੀਂ ਲਾਇਆ 212, ਪਿਛਲੀ ਵਾਰੀ 28 ਪੀ 67 ਲਾਇਆ ਸੀ, ਉਹਨੇ ਕੰਨਾਂ ਨੂੰ ਹੱਥ ਲਵਾ ਦਿੱਤਾ ਕਿ ਪਹਿਲੇ ਹੀ ਜਾ ਕੇ ਰੱਖ ਲਿਆ।
ਅੱਛਾ, ਉਹ ਡਿੱਗਦੀ ਆ। ਉਹਦਾ ਸਾਡੇ ਵੀ ਕਮਾਈ ਵਾਲੇ ਨੂੰ ਕੰਨਾਂ ਨੂੰ ਹੱਥ ਲਵਾਉਂਦੀ ਆ।
ਹਾਂ, ਉਹ ਫਿਰ ਇੱਕ ਕਾਰਡ ਤੇ ਵੇਚਿਆ ਤੇ ਤਾਂ ਪਰ ਹਾਂ ਨਹੀਂ, 212 ਦੀ ਕਾਟ ਨਹੀਂ ਲਈ ਕਦੇ।
ਅੱਛਾ ਅੱਛਾ, ਨਹੀਂ ਜਿਹੜਾ 212 ਇਹਦਾ ਕੋਈ ਸਾਥੋਂ ਕਾਟ ਕੂਟ ਲੈਤੀ? ਕੋਈ 100 ਗ੍ਰਾਮ ਵੀ ਵੱਧ ਨਹੀਂ ਤੋਲੀ ਕੰਡੇ, ਜਿਵੇਂ ਦੂਜੀਆਂ ਜੀਰੀਆਂ ਕਿਲੋ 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 ਵਿਕੀ।
ਨਹੀਂ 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 ਨਹੀਂ, 28 ਪੀ 28 ਪੀ 67 ਦਾ ਹਾਂ, 3-3 ਕਿਲੋ ਤੇ ਲੋਕਾਂ ਨੇ 4-4 ਕਿਲੋ ਤੇ ਕਾਟ ਤੇ ਵੀ ਵੇਚਿਆ, ਪਰ ਇਹਦੇ ਤੇ ਨਹੀਂ ਸੀਗੀ।
ਹਾਂ,
ਪਰ ਐਤਕੀ ਇਹਨਾਂ ਨੇ ਰੇਟ ਬਹੁਤ ਵਧਾਤੇ ਯਾਰ, ਪਿਛਲੀ ਵਾਰੀ 95 ਰੁਪਏ ਸੀ, ਐਤਕੀ 130 ਰੁਪਏ ਕਰਤਾ ਰੇਟ।
ਸਾਡੇ ਵੀ ਕੱਢ ਲੈਂਦੇ ਉੱਥੋਂ ਵਿੱਚੋਂ ਜਿਹੜੇ ਸਾਨੂੰ ਦਿੰਦੇ ਚਾਰ ਛਿਲੜ ਹੈ।
ਹਾਂ, ਤਾਂ ਤਾਂ ਮੈਂ ਸੀਆਂ ਦਾ ਹੀ ਪਰਸੋਂ ਇਹਨਾਂ ਨੂੰ ਵੀ ਲੈ ਕੇ ਗਿਆ, ਮੈਂ ਕਿਹਾ ਪਹਿਲਾਂ ਲਿਜਾ ਕੇ ਰੱਖ ਲਓ, ਫਿਰ ਕਈ ਵਾਰੀ ਉਹ ਸ਼ਾਰਟੇਜ ਹੋ ਜਾਂਦੀ ਆ।
ਹਾਂ ਹਾਂ, ਆ ਹੁਣ ਜਿਹੜੇ ਗਿਫਟ ਦਿੱਤੇ ਆਪਾਂ ਨੂੰ,
ਉਹ ਗਿਫਟ ਦਾ ਤਾਂ ਕੋਈ ਚੱਕਰ ਨਹੀਂ ਆ ਪਰ
ਹਾਂ ਉਹ ਫਿਰ ਆਪਾਂ ਤੋਂ ਹੀ ਲੈਣਗੇ। ਉਹ ਸੇਠ ਬੰਦਾ ਹਮੇਸ਼ਾ ਚਾਹ ਦੇ ਕੱਪ ਦੇ ਪਹਿਲਾਂ ਲਾ ਜਾਂਦਾ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, 212 ਬਹੁਤ ਵਧੀਆ, ਜੇ ਸੀਲਾ ਬਾਣ ਵੀ ਹੋਵੇ ਤਾਂ ਵੀ ਚੱਲ ਜਾਂਦਾ ਹੈਗਾ।
ਨਹੀਂ 212 ਵਧੀਆ ਹੈ, 212 ਆਪਣਾ ਆਪਣਾ ਪਿੰਡ ਕਿਹੜਾ ਜੀ?
ਹਾਂ, ਇਸੇ ਕਰਕੇ ਲਿਆ ਕੇ ਰੱਖਿਆ ਨਾਲ ਹੀ।
ਤੁਸੀਂ ਵੀ 212? ਹੋਰ 212 ਕਿਹੜੇ ਕਿਹੜੇ ਲਾਉਂਦੇ ਭਰਾ ਮੇਰੇ? ਹਾਂਜੀ, ਕਿਹੜਾ ਪਿੰਡ ਹੈ ਜੀ?
ਬੱਲੂਆਣਾ ਜੀ।
ਬੱਲੂਆਣਾ ਨਾਲ ਹੀ ਆ ਗਿਆ ਨਾ।
ਹਾਂਜੀ ਹਾਂਜੀ, 3.5 ਕਿੱਲੇ ਲਾਇਆ ਸੀਗਾ ਜੀ, ਬਹੁਤ ਵਧੀਆ ਝਾੜ।
ਹਾਂਜੀ, ਨਹੀਂ 212 ਬਹੁਤ ਵਧੀਆ, ਜਿਹੜੀ ਗੱਲ ਆ ਉਹ ਗੱਲ ਆ।
ਮੇਰੇ ਜੀ 80 85 ਮਣ ਦਾ ਝੋਨਾ ਆਉਂਦਾ ਸੀ ਜੀ।
80 ਮਣ ਦੇਖੋ, ਆਪਾਂ ਝੋਨੇ ਨੂੰ ਜੇ ਕਹਿੰਦੇ ਨਾ 80 ਮਣ, 80 ਮਣ ਝੋਨਾ ਬਹੁਤ ਹੁੰਦਾ।
ਹਾਂਜੀ, ਐਂ ਤਾਂ ਜੀ ਢਿੱਡ ਭਰ ਦੇਣਾ ਜਿੰਨਾ ਮਰਜ਼ੀ ਹੋਈ ਜੀ।
ਹੁਣ ਜੇ ਮੂੰਹ ਜਿਹੜਾ ਮਰਜ਼ੀ ਟੱਟ ਲਈਏ, ਉਹ ਮੱਖੀ ਵੜਨੀਆਂ।
ਹਾਂਜੀ
ਬਾਕੀ ਐਤਕੀ ਕਣਕ ਵੀ ਚੰਗੀ ਨਿਕਲੂਗੀ ਕਿਉਂਕਿ ਠੰਡਾ, ਪਰਮਾਤਮਾ ਸੁੱਖ ਰੱਖੇ।
ਹਾਂਜੀ ਹਾਂਜੀ ਹਾਂਜੀ
ਆਪਾਂ ਆਪ ਖੇਤੀ ਕਰਨ ਵਾਲੇ ਬੰਦੇ, ਆਪਾਂ ਨੂੰ ਪਤਾ ਹੈਗਾ।
ਹਾਂਜੀ।
ਆਪਾਂ ਨੇ ਪਿੰਡ ਜੀ ਲਾਉਣੇ 212, ਦੋ ਸਾਡੇ ਏਰੀਏ ਦੇ ਬੰਦੇ ਆ ਗਏ।
ਕੋਟ ਸ਼ਮੀਰ ਜੀ। ਹਾਂਜੀ, ਹਾਂਜੀ ਹਾਂਜੀ, ਹਾਂ, ਬਹੁਤ ਠੀਕ ਹੈ ਜੀ।
212 ਆਪਣੇ ਸਭ ਤੋਂ ਟੌਪ ਚੱਲਦੀ ਹੈ।
80 82 ਬੱਚਾ।
ਤੇ ਅਸਲ ਇਹਦੀ ਇੱਕ ਇੱਕ ਡੇਟ ਵੀ ਕਿੰਨੀ ਤਰੀਕ ਤੋਂ ਸਟਾਰਟ ਕਰੇ ਜਿਹੜੀ ਤੁਸੀਂ ਤਾਂ ਦੇਖੋ ਸਾਡੇ ਨਾਲੋਂ ਬਹੁਤ ਵੱਡੀ ਉਮਰ ਚੋਂ ਜੀ।
ਅਸੀਂ ਤਾਂ ਲਾਉਣਾ ਜੀ 20 ਤਰੀਕ ਨੂੰ।
20 ਤਰੀਕ ਥੋੜੀ ਜ਼ਿਆਦਾ ਆ ਮੇਰੇ ਹਿਸਾਬ ਦੇ ਵਿੱਚ, 27 28 ਤਰੀਕ ਨੂੰ ਲੱਗਣੀ ਚਾਹੀਦੀ 212।
ਹਾਂਜੀ, 20 ਤੋਂ ਮਤਲਬ 30 ਤੱਕ ਲੱਗਦਾ ਜੀ, ਫਿਰ 10 15 ਕਿੱਲੇ ਲਾਉਣੇ ਆਪਾਂ।
ਅੱਛਾ, ਆਪਾਂ ਜੀ 212 ਹੈਗਾ ਜੀ?
ਕੋਟ ਸ਼ਮੀਰ ਹੈ ਜੀ। 200 ਵਾਰ ਲਾਉਂਦੇ ਜੀ।
ਹੋਰ ਕੋਈ 212 ਵਾਲਾ? ਉਹ ਮਗਰ ਬੈਠੇ, ਆ ਜਾ ਭਾਈ, ਇੱਧਰ ਵੀ ਆ ਜਾ ਭਾਈ। ਕਿਹੜਾ ਪਿੰਡ ਆ ਜੀ?
ਛੱਤਿਆਣਾ ਪਿੰਡ ਹੈ ਜੀ, ਜ਼ਿਲ੍ਹਾ ਮੁਕਤਸਰ, ਇੱਥੋਂ 15 ਕਿਲੋਮੀਟਰ ਹੀ ਹੈ।
ਜ਼ਿਲ੍ਹਾ? ਛੋਟੇ ਦਾ ਪਾਣੀ ਬੜਾ ਉੱਤਾ ਨਾ, ਉੱਚਾ ਕਿੰਨੇ ਤੇ ਆ?
ਹਾਂਜੀ, ਪਾਣੀ ਹੈਗਾ 20-25 ਫੁੱਟ ਤੇ।
ਸਾਡੇ ਦਾ 80 80 ਤੇ ਗਿਆ। 212 ਦਾ ਰਿਜ਼ਲਟ ਕਿਵੇਂ ਆ?
ਹਾਂ, 212 ਵਧੀਆ ਜੀ, ਅਸੀਂ ਲਾਉਂਦੇ ਹਾਂ 212।
ਜਮਾ ਟੌਪ ਕਲਾਸ ਆ।
ਹਾਂ, ਪਾਣੀ ਵੀ ਇੱਕ ਨੰਬਰ ਹੈ ਤੇ ਊਂ ਡੇਢ ਚ ਵੀ ਹੋ ਜਾਂਦਾ ਹੈ।
ਡੇਢ ਚ ਹੁੰਦਾ ਹੈਗਾ, ਗਰਮ ਪਾਣੀ ਕੈਵਿਟੀ ਤੇ ਹੁੰਦਾ।
ਹਾਂ ਹਾਂ, ਥੋੜਾ ਵਾਧਾ ਜ਼ਿਆਦਾ ਹੈ ਇਹ।
ਵੱਧ ਤਾਂ ਰੇਹ ਤੇ ਡਿਪੈਂਡ ਆ ਨਾ, ਉਹੀ ਗੱਲ ਆ ਵੀ ਰੇਹ ਆਪਾਂ ਥੋੜੀ ਉਹਦੇ ਲੱਗੀ ਨੇ ਮਾੜਾ ਲੱਗਦਾ ਮਾੜਾ, ਕਿਉਂਕਿ ਜਿਹੜਾ 212 ਝੋਨਾ ਨਾ ਕਿਹੜਾ ਰੁੱਕ ਕੇ ਚੱਲਦਾ ਇਹ ਜਦੋਂ ਲੱਗਦਾ ਨਾ।
ਹਾਂਜੀ ਹਾਂਜੀ, ਕੁਆਲਿਟੀ ਬਹੁਤ ਵਧੀਆ ਜੀ ਇਹਦੀ, ਸ਼ਾਈਨਿੰਗ ਬਹੁਤ ਹੈ।
ਹਾਂ, ਦੋਨ। ਇੱਕ ਮੈਂ ਹੋਰ ਵੀ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ 212 ਚ ਨਾ ਕਹਿ ਦਿੰਦੇ ਆਪਣੇ ਵੀ ਤੇ 12 63 ਪਾ ਦੇ ਇਹਨੂੰ, ਫਲਾਨਾ ਫੰਗਸ ਹੋ ਗਿਆ, ਨਾ ਲੱਗਾ ਕਰੋ ਲੋਕਾਂ ਦੇ ਮਗਰ। ਉਹ ਕੇਰਾਂ ਵੈਸੇ ਹੀ ਰੁਕਦਾ, ਜਦੋਂ ਪੱਟ ਕੇ ਲਾਉਂਦੇ ਆ ਨਾ ਉਦੋਂ ਕੇਰਾਂ ਵੈਸੇ ਹੀ ਰੁਕਦਾ ਹੁੰਦਾ। ਮੈਂ ਪਿਛਲੀ ਵਾਰ 15 ਕਿੱਲੇ ਲਾਏ ਸੀਗੇ, ਟੌਪ ਝੋਨਾ ਨਿਕਲਿਆਗਾ। ਨਾਲੇ ਪਿਛਲੇ ਸਮਾਂ ਬਹੁਤ ਮਾੜਾ ਰਿਹਾਗਾ। ਤੇ ਮੇਰੇ ਵੀਰ ਜਿਨ੍ਹਾਂ ਨੇ ਵੀ 212 ਝੋਨਾ ਦਾ ਮੰਨ ਕੇ ਚਲੋ ਬੀਜ ਲੈਣਾ ਤੇ ਉਹ ਧੁਰ ਤੋਂ ਲੈ ਕੇ ਜਾਓ, ਭਾਵੇਂ ਜੋ ਤੁਹਾਡੇ ਸ਼ਹਿਰਾਂ ਦੇ ਵਿੱਚ ਡੀਲਰ ਨੇ ਵੱਡੇ, ਉਹਨਾਂ ਨਾਲ ਕਨੈਕਟ ਕਰੋ। ਗਿੱਦੜਬਾਹਾ ਦਾ ਪੰਜਾਬ।